ਪੰਜਾਬ Congress ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪ੍ਰਧਾਨ ਮੰਤਰੀ ਮੋਦੀ ਦੇ ਵਿਚਕਾਰ ਹੋ ਗਈ ਡੀਲ। ਪ੍ਰਧਾਨ ਮੰਤਰੀ ਮੋਦੀ ਆ ਰਹੇ ਨੇ ਜਲੰਧਰ, ਚਰਨਜੀਤ ਸਿੰਘ ਚੰਨੀ ਕਰਨਗੇ ਆਓ ਭਗਤ। ਜੋ ਚਰਨਜੀਤ ਸਿੰਘ ਚੰਨੀ Congress ਤੋਂ ਹੋ ਗਏ ਬਾਗੀ, BJP ਵਿੱਚ ਸ਼ਾਮਲ ਹੋ ਜਾਣਗੇ ਤੇ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਣਾਇਆ ਜਾਵੇਗਾ। ਜੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਜੁੜਿਓ Lok - Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਜੋ ਕਿ ਚਰਨਜੀਤ ਸਿੰਘ ਚੰਨੀ ਨੂੰ ਹਾਈ ਕਮਾਂਡ ਦੇ ਵੱਲੋਂ Congress ਦਾ ਮੁੱਖ ਮੰਤਰੀ ਚਿਹਰਾ ਨਹੀਂ ਐਲਾਨਿਆ ਜਾ ਰਿਹਾ। ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਜੋ ਸਰਵੇ ਕਰਵਾਏ ਗਏ ਨੇ, ਉਹਨਾਂ ਸਰਵਿਆਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਲਗਭਗ 70% ਲੋਕ ਮੁੱਖ ਮੰਤਰੀ ਪੰਜਾਬ ਦਾ ਚਾਹੁੰਦੇ ਨੇ। ਪਰ ਦੂਸਰੇ ਪਾਸੇ Congress ਦੇ ਵੱਲੋਂ ਬਿਨਾਂ ਮੁੱਖ ਮੰਤਰੀ ਚਿਹਰੇ ਤੋਂ ਚੋਣਾਂ ਲੜਨ ਦਾ ਵਾਰ-ਵਾਰ ਐਲਾਨ ਕੀਤਾ ਜਾ ਰਿਹਾ ਹੈ, ਜਿਸ ਕਰਕੇ ਚਰਨਜੀਤ ਸਿੰਘ ਚੰਨੀ ਦੇ ਨਾਲ ਘੱਟੋ ਘੱਟ 35 ਤੋਂ 40 ਸਾਬਕਾ ਵਿਧਾਇਕ ਤੇ ਮੰਤਰੀ ਵੀ ਉਹਨਾਂ ਨੇ ਹਾਈ ਕਮਾਂਡ ਨੂੰ ਮਿਲਣ ਦਾ ਸਮਾਂ ਮੰਗਿਆ, ਪਰ ਹਾਈ ਕਮਾਂਡ ਨੇ ਉਹਨਾਂ ਦੀ ਨਹੀਂ ਸੁਣੀ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ BJP ਵੱਲੋਂ ਆਫਰ ਆਏ। BJP ਦੇ ਵੱਖ-ਵੱਖ ਲੀਡਰਾਂ ਦੇ ਵੱਲੋਂ ਉਹਨਾਂ ਨੂੰ BJP ਵੱਲੋਂ CM ਬਣਾਉਣ ਦਾ ਇਹ ਆਫਰ ਦਿੱਤਾ ਗਿਆ, ਜਿਸ ਨੂੰ ਦੇਖਦਿਆਂ ਹੋਇਆਂ ਚਰਨਜੀਤ ਸਿੰਘ ਚੰਨੀ ਜਿਸ ਹਲਕੇ ਤੋਂ Lok ਸਭਾ ਮੈਂਬਰ ਨੇ ਜਲੰਧਰ ਤੋਂ, ਉਸ ਜਲੰਧਰ ਦੇ ਵਿੱਚ ਚੰਨੀ ਦਾ ਬਹੁਤ ਫੈਕਟਰ ਹੈ ਔਰ ਜਲੰਧਰ ਦੇ ਵਿੱਚ ਹੀ ਡੇਰਾ ਬੱਲਾਂ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 1 ਫਰਵਰੀ ਨੂੰ ਨਤਮਸਤਕ ਹੋਣ ਵਾਸਤੇ ਆ ਰਹੇ ਨੇ ਔਰ ਉੱਥੇ ਚਰਨਜੀਤ ਸਿੰਘ ਚੰਨੀ ਉਸੇ ਹਲਕੇ ਦੇ ਵਿੱਚ ਉਹਨਾਂ ਦਾ ਸਵਾਗਤ ਵੀ ਕਰਨਗੇ, ਕਿਉਂਕਿ Lok ਸਭਾ ਮੈਂਬਰ ਨੇ ਔਰ ਉਹਨਾਂ ਦੇ ਨਾਲ ਵੀ ਰਹਿਣਗੇ। ਚਰਨਜੀਤ ਸਿੰਘ ਚੰਨੀ ਨੇ ਅੱਜ Lok ਸਭਾ ਸਪੀਕਰ ਓਮ ਬਿਰਲਾ ਜੀ ਨੂੰ ਇੱਕ ਪੱਤਰ ਵੀ ਲਿਖ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ 1 ਫਰਵਰੀ ਨੂੰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਜਾਵੇ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਵਸ ਨੂੰ ਰਾਸ਼ਟਰੀ ਛੁੱਟੀ ਘੋਸ਼ਿਤ ਕੀਤਾ ਜਾਵੇ। ਬਹੁਤ ਜਲਦੀ ਹੋ ਜਾਵੇਗਾ। ਜੋ ਹੁਣ ਚਰਨਜੀਤ ਸਿੰਘ ਚੰਨੀ ਦੀ ਇਹ ਚਿੱਠੀ Lok ਸਭਾ ਸਪੀਕਰ ਓਮ ਬਿਰਲਾ ਨੂੰ ਇਹ ਮੰਨਣੀ ਪਵੇਗੀ ਤੇ ਓਮ ਬਿਰਲਾ 1 ਫਰਵਰੀ ਨੂੰ ਰਾਸ਼ਟਰੀ ਛੁੱਟੀ ਦਾ ਐਲਾਨ ਕਰ ਸਕਦੇ ਨੇ। ਉਹਨਾਂ ਲਿਖਿਆ ਕਿ ਐਤਵਾਰ ਜੋ ਇੱਕ ਰਿਸਪੈਕਟਡ ਛੁੱਟੀ ਹੋਣ ਦੇ ਬਾਵਜੂਦ ਜੋ ਸਰਕਾਰ ਉਸ ਦਿਨ ਬਜਟ ਪੇਸ਼ ਕਰਨ ਜਾ ਰਹੀ ਹੈ, ਜਿਸ ਨਾਲ ਸੰਸਦ ਮੈਂਬਰ ਇਸ ਪਵਿੱਤਰ ਮੌਕੇ ਨੂੰ ਨਹੀਂ ਮਨਾ ਸਕਣਗੇ। ਸੋ ਜ਼ਿਕਰਯੋਗ ਹੈ ਕਿ 1 ਫਰਵਰੀ 2026 ਨੂੰ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਇਸ ਵਿਚਾਲੇ MP Charanjit Singh ਚੰਨੀ ਨੇ Lok ਸਭਾ ਸਪੀਕਰ ਨੂੰ ਚਿੱਠੀ ਲਿਖ ਕੇ ਬੇਨਤੀ ਕੀਤੀ ਹੈ ਕਿ 1 ਫਰਵਰੀ 2026 ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਵਸ ਨੂੰ ਰਾਸ਼ਟਰੀ ਛੁੱਟੀ ਘੋਸ਼ਿਤ ਕਰ ਦਿੱਤੀ ਜਾਵੇ ਤੇ ਸੰਸਦ ਦਾ ਵੀ ਉਹ ਜਿਹੜਾ ਦਿਨ ਹੈ ਉਹ ਆਫ ਹੋਵੇ ਤੇ ਉਸ ਦਿਨ ਜਿਹੜਾ ਗੁਰੂ ਰਵਿਦਾਸ ਦਾ ਜਨਮ ਦਿਨ ਮਨਾ ਰਿਹਾ ਹੋਈਏ ਤੇ ਇੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਤਮਸਤਕ ਹੋਣਗੇ ਤੇ ਅਸੀਂ ਵੀ ਸਾਰੇ ਇੱਥੇ ਇਕੱਠੇ ਹੋਵਾਂਗੇ। ਸੋ ਇਸ ਨੂੰ ਲੈ ਕੇ ਹੁਣ ਓਮ ਬਿਰਲਾ ਜੀ ਵੱਲੋਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਇਹ ਭੇਜੀ ਗਈ ਚਿੱਠੀ ਨੂੰ ਮੰਨਿਆ ਜਾਵੇਗਾ, ਛੁੱਟੀ ਸਵੀਕਾਰ ਕਰ ਦਿੱਤੀ ਜਾਵੇਗੀ। ਸੋ ਦੂਸਰੇ ਸ਼ਬਦਾਂ ਵਿੱਚ ਇਹ ਕਿਹਾ ਜਾ ਸਕਦਾ ਕਿ ਚਰਨਜੀਤ ਸਿੰਘ ਚੰਨੀ ਦਾ Congress ਤੋਂ ਜਿਹੜਾ ਹੁਣ ਬਿਲਕੁਲ ਕਿਨਾਰਾ ਹੁੰਦਾ ਜਾ ਰਿਹਾ। ਚਰਨਜੀਤ ਸਿੰਘ ਚੰਨੀ ਨੂੰ BJP ਦੇ ਨਾਲ ਜਿਹੜਾ ਉਹਨਾਂ ਦਾ ਰਾਬਤਾ ਜੁੜ ਚੁੱਕਿਆ, BJP ਵਿੱਚ ਸ਼ਾਮਲ ਹੋ ਸਕਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਚਰਨਜੀਤ ਸਿੰਘ ਚੰਨੀ ਨੂੰ Congress ਦਾ ਭਵਿੱਖ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜੋ Congress ਦੇ ਵਿੱਚ ਬਿਆਨਬਾਜ਼ੀ ਹੋ ਰਹੀ ਹੈ, ਜੋ Congress ਦੇ ਵਿੱਚ ਆਪਸੀ ਲੀਡਰਾਂ ਦੇ ਵਿੱਚ ਪਾਟੋ ਧੜਿਆ ਬਣਿਆ ਹੋਇਆ ਹੈ Congress ਦੇ ਵਿੱਚ, ਜਦੋਂ ਇਹਨਾਂ ਨੇ ਕਿਹਾ ਕਿ ਇੱਥੇ ਸਾਰੇ ਅਹੁਦਿਆਂ ਦੇ ਉੱਪਰ ਜਨਰਲ ਲੋਕ ਜਿਹੜੇ ਬਿਰਾਜਮਾਨ ਨੇ, ਉਹ ਦਲਿਤਾਂ ਨੂੰ ਅੱਗੇ ਨਹੀਂ ਆਉਣ ਦਿੰਦੇ, ਇੱਥੇ ਸਿਰਫ ਤੇ ਸਿਰਫ ਜਿਹੜੇ ਜੱਟ ਸਿੱਖ ਬਰਾਦਰੀ ਨਾਲ ਸੰਬੰਧ ਰੱਖਣ ਵਾਲੇ ਨੇ, ਉਹੀ ਧਨਾਢ ਲੋਕ Congress ਦੇ ਉੱਪਰ ਕਬਜ਼ਾ ਕਰੀ ਬੈਠੇ ਨੇ ਸਾਰੇ ਅਹੁਦਿਆਂ ਦੇ ਉੱਪਰ, ਤੇ ਦਲਿਤ ਕਿੱਧਰ ਨੂੰ ਜਾਣ? ਇਸੇ ਦਲਿਤਾਂ ਨੂੰ ਲੈ ਕੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਸੇ ਦਲਿਤ ਵੋਟ ਬੈਂਕ ਨੂੰ BJP ਵਾਲੇ ਪਾਸੇ ਕਨਵਰਟ ਕਰਨ ਵਾਸਤੇ ਵੀ ਇਹ ਬਹੁਤ ਵੱਡਾ ਪੱਤਾ ਖੇਡਿਆ ਜਾ ਰਿਹਾ। ਤੇ ਚਰਨਜੀਤ ਸਿੰਘ ਚੰਨੀ ਜੇਕਰ BJP ਸ਼ਾਮਲ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣਾ ਦਿੱਤਾ ਜਾਵੇਗਾ BJP ਵੱਲੋਂ। ਜੋ BJP ਦੇ ਅੰਦਰ ਖਾਤੇ ਇਹ ਚਰਚਾਵਾਂ ਚੱਲ ਰਹੀਆਂ ਨੇ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਕੁਮਾਰ ਜਾਖੜ ਜਾਂ ਹੋਰ ਜਿਹੜੇ ਵੱਡੇ ਲੀਡਰ ਨੇ, ਉਹ ਵੀ BJP ਨੂੰ ਇਸ ਗੱਲ ਨੂੰ ਰਾਜੀ ਕਰਾ ਲੈਣਗੇ ਕਿ ਪੰਜਾਬ ਦੇ ਵਿੱਚ ਜੇਕਰ BJP ਨੇ ਸੱਤਾ ਵਿੱਚ ਆਉਣਾ ਤਾਂ ਫਿਰ ਕੁਝ ਨਾ ਕੁਝ ਤਾਂ ਅਜਿਹਾ ਕਰਨਾ ਪਵੇਗਾ ਜੋ BJP ਸੱਤਾ ਦੇ ਵਿੱਚ ਆ ਸਕੇ। ਜੇ ਇੱਕ ਵਾਰ BJP Punjab ਦੀ ਸੱਤਾ ਸੰਭਾਲ ਲੈਂਦੀ ਹੈ ਤਾਂ ਫਿਰ BJP Gujarat ਵਾਂਗੂ ਇੱਥੇ ਕਿਤੇ ਨਹੀਂ ਹਿੱਲੇਗੀ। ਲੋਕਾਂ ਦੇ ਵਿੱਚ ਆਪਣਾ ਇਹੋ ਜਿਹਾ ਆਧਾਰ ਬਣਾ ਲਵੇਗੀ ਕਿ ਲੋਕ BJP ਨੂੰ ਵੋਟ ਕਰਦੇ ਰਹਿਣਗੇ ਔਰ BJP Punjab ਦੇ ਵਿੱਚ ਜੇਕਰ ਜਿੱਤ ਲੈਂਦੀ ਤਾਂ ਪੂਰਾ ਦੇਸ਼ ਜਿੱਤ ਲਵੇਗੀ। ਇਸੇ ਕਰਕੇ BJP ਦੇ ਵੱਡੇ ਲੀਡਰ ਪੰਜਾਬ ਦੇ ਦੌਰੇ ਸ਼ੁਰੂ ਕਰ ਚੁੱਕੇ ਨੇ, ਪੰਜਾਬ ਦੇ ਵਿੱਚ ਉਹਨਾਂ ਦੀਆਂ ਰੈਲੀਆਂ ਸ਼ੁਰੂ ਹੋ ਗਈਆਂ ਨੇ, ਜੋ ਅਕਾਲੀ ਦਲ ਨਾਲੋਂ ਅਲੱਗ ਹੋ ਕੇ ਚੋਣਾਂ ਲੜਨ ਦੇ ਬਾਰੇ ਉਹਨਾਂ ਦੇ ਵੱਲੋਂ ਬਿਆਨ ਆ ਰਹੇ ਨੇ। ਸੋ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਇੱਕ ਬਹੁਤ ਵੱਡਾ ਫੈਕਟਰ ਹੋਵੇਗਾ BJP ਲਈ। ਜੇਕਰ BJP ਸ਼ਾਮਲ ਹੋ ਜਾਂਦੇ ਨੇ ਚੰਨੀ, ਤਾਂ ਫਿਰ Congress ਲਈ ਬਹੁਤ ਵੱਡਾ ਨੁਕਸਾਨ ਹੈ।